ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਰਿਵਾਰ ਆਇਆ ਸਾਡੇ ਕੋਲੇ ਅੱਜ, ਬੱਦੋਵਾਲ ਘਰ ਦੇ ਵਿੱਚ ਕਿਰਾਏ ਤੇ ਰਹਿੰਦਾ। ਤੁਸੀਂ ਪਹਿਲਾਂ ਤਾਂ ਘਰ ਦੇ ਹਾਲਾਤ ਦੇਖੋ, ਕਿਵੇਂ ਬਿਸਤਰਿਆਂ ਦੇ ਵਿੱਚ ਸੁੰਡ ਪਏ ਹੋਏ ਸੀ ਤੇ ਉੱਥੇ ਤਿੰਨ ਬੱਚਿਆਂ ਦੇ ਨਾਲ ਇਹ ਦੋਨੋਂ ਹਸਬੈਂਡ ਵਾਈਫ ਰਹਿ ਰਹੇ ਸੀ। ਭੈਣ ਨੂੰ ਸ਼ੂਗਰ ਦੀ ਪ੍ਰੋਬਲਮ ਆ, ਸ਼ੂਗਰ 500 600 ਤੇ ਚਲੇ ਜਾਂਦਾ, ਹੱਡੀਆਂ ਦਾ ਪਿੰਜਰ ਬਣੀ ਪਈ ਆ, ਮੈਂਟਲੀ ਵੀ ਅਪਸੈਟ ਹੋ ਗਈ ਬਹੁਤ ਜ਼ਿਆਦਾ। ਤੇ ਰਣਜੀਤ ਸਿੰਘ ਦਿਹਾੜੀ ਮਜ਼ਦੂਰੀ ਕਰਦਾ, ਪਹਿਲਾਂ ਸਹੁਰੀ ਰਹਿੰਦਾ ਸੀਗਾ ਆਪਦੇ ਪੰਜ ਗਰਾਈਆਂ, ਫਿਰ ਹੁਣ ਇੱਥੇ ਬੱਦੋਵਾਲ ਆ ਕੇ ਕਿਰਾਏ ਤੇ ਰਹਿਣ ਲੱਗ ਗਿਆ। ਆਪਣੇ ਦੋ ਧੀਆਂ ਪ੍ਰਭਜੋਤ ਕੌਰ ਤੇ ਪਰਮਜੋਤ ਕੌਰ ਤੇ ਫਤਿਹ ਸਿੰਘ ਇੱਕ ਬੇਟਾ, ਤਿੰਨਾਂ ਦੇ ਭਵਿੱਖ ਲਈ ਜਿੱਦੋ ਜਹਿਦ ਕਰ ਰਿਹਾ ਵੀ ਕਿਸੇ ਤਰੀਕੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾ ਲਾਂ। ਹੁਣ ਬੱਚਿਆਂ ਦੀ ਪੜ੍ਹਾਈ ਵੀ ਡਿਸਟਰਬ ਹੋ ਰਹੀ ਹੈ ਕਿਉਂਕਿ ਮਾਂ ਠੀਕ ਨਹੀਂ, ਅਪਸੈਟ ਹੋ ਗਈ, ਘਰੇ ਲੜਾਈ ਝਗੜਾ ਕਰਦੀ ਹੈ, ਮਾਰ ਕਟਾਈ ਕਰਦੀ ਹੈ, ਕੋਈ ਸਮਝ ਨਹੀਂ ਰਹਿੰਦੀ, ਇੱਕਦਮ ਘਬਰਾ ਜਾਂਦੀ ਹੈ ਬਹੁਤ ਜ਼ਿਆਦਾ। ਤੇ ਰਿਸ਼ਤੇਦਾਰ ਤਾਂ ਐਦਾਂ ਭੱਜਦੇ ਆ ਜਿਵੇਂ ਸ਼ਿਪ ਡੁੱਬਣ ਵਾਲੀ ਹੁੰਦੀ ਹੈ, ਪਾਣੀ ਵਾਲਾ ਜਹਾਜ਼ ਡੁੱਬਣ ਵਾਲਾ ਹੁੰਦਾ, ਸਭ ਤੋਂ ਪਹਿਲਾਂ ਚੂਹੇ ਛਾਲਾਂ ਮਾਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਇਹਨੇ ਡੁੱਬ ਜਾਣਾ।
ਉਹ ਉਹਨੇ ਸਾਰਾ ਕੁਝ ਛੱਡਤਾ।
ਤੇ ਇਦਾਂ ਹੀ ਜਦੋਂ ਕਿਸੇ ਦੇ ਕਰਮਾਂ ਦੇ ਵਿੱਚ ਇਦਾਂ ਦਾ ਕੁਝ ਬਣਦਾ ਸਿਸਟਮ ਨਾ, ਇਦਾਂ ਦੇ ਕੋਈ ਹਾਲਾਤ ਬਣਦੇ ਆ, ਤੇ ਸਭ ਤੋਂ ਪਹਿਲਾਂ ਰਿਸ਼ਤੇਦਾਰ ਹੀ ਛੱਡ ਕੇ ਭੱਜਦੇ ਆ, ਕੋਈ ਨਹੀਂ ਪੁੱਛਦਾ। ਇਹੀ ਹਾਲ ਰਣਜੀਤ ਸਿੰਘ ਦੇ ਘਰ ਦੇ ਬਣੇ ਹੋਏ ਅੱਜ। ਨਿੱਕੇ ਨਿੱਕੇ ਬੱਚੇ ਰੋਲਣ ਲਈ ਮਜਬੂਰ ਨੇ। ਬੱਚੀ ਪ੍ਰਭਜੋਤ ਕੌਰ ਪੜ੍ਹ ਕੇ ਕਹਿੰਦੀ ਮੈਂ ਮੈਡਮ ਬਣਨਾ ਚਾਹੁੰਦੀ ਆ, ਪਰ ਅੱਜ ਤਾਂ ਮੈਡਮ ਕੋਲੇ ਪੜ੍ਹਨ ਵੀ ਨਹੀਂ ਜਾ ਪਾ ਰਹੀ। ਤੇ ਹੁਣ ਇਹਨਾਂ ਨੂੰ ਅਸੀਂ ਇੱਥੇ Manukhta di sewa 'ਚ ਲੈ ਕੇ ਆਏ ਆ। ਪਹਿਲਾਂ ਤਾਂ ਇਹਨਾਂ ਦੇ ਮਾਂ ਦਾ ਟ੍ਰੀਟਮੈਂਟ ਕਰਾਂਗੇ, ਕਰਨਜੋਤ ਕੌਰ, ਕਿਰਨਦੀਪ ਕੌਰ ਦਾ।
ਕਿਰਨਦੀਪ ਜੀ।
ਤੇ ਬੱਚਿਆਂ ਦੀ ਆਉਣ ਵਾਲੇ ਭਵਿੱਖ 'ਚ ਪੜ੍ਹਾਈ ਸ਼ੁਰੂ ਹੋ ਜਾਵੇ ਕਿਸੇ ਤਰੀਕੇ, ਇਹ ਸਾਡੀ ਕੋਸ਼ਿਸ਼ ਰਹੂਗੀ। ਬਾਕੀ ਕਰਨ ਕਰਾਉਣ ਵਾਲਾ ਤਾਂ ਉੱਪਰ ਵਾਲਾ ਵਾ, ਵਾਹਿਗੁਰੂ ਕਿਰਪਾ ਕਰੇ ਕੋਈ ਸਬੱਬ ਬਣਨ ਐਸੇ ਵੀ ਇਹ ਬੱਚਿਆਂ ਦਾ ਚੰਗਾ ਭਵਿੱਖ ਬਣੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਕੋਈ ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਬੇਨਤੀ ਹੈ ਭਾਈ ਹੱਥ ਜੋੜ ਕੇ, ਅਸੀਂ ਵੀ ਕਰਾਂਗੇ ਸਪੋਰਟ ਰਲ ਮਿਲ ਕੇ ਆਪਾਂ ਬੱਚਿਆਂ ਦੀ ਖਾਤਰ। ਹੋ ਸਕਦਾ ਰਣਜੀਤ 'ਚ ਕੋਈ ਕਮੀ ਹੋਵੇ, ਕੋਈ ਗਲਤੀ ਹੋਵੇ, ਹੋ ਸਕਦਾ ਕਰਨ ਦੇ ਵਿੱਚ ਕੋਈ ਗਲਤੀ ਹੋਵੇ, ਪਰ ਬੱਚਿਆਂ ਦਾ ਕੀ ਕਸੂਰ ਆ? ਇਹ ਨਿੱਕੇ ਨਿੱਕੇ ਬੱਚੇ, ਨੰਨੇ ਮੁੰਨੇ ਬੱਚੇ ਆ, ਇਹਨਾਂ ਨੇ ਤਾਂ ਹਜੇ ਜ਼ਿੰਦਗੀ ਦਾ ਉਹ ਪੜਾਅ ਦੇਖਣਾ। ਇਹਨਾਂ ਦੀਆਂ ਕਿਹੜੀਆਂ ਐਸੀਆਂ ਗਲਤੀਆਂ ਵਾ ਜਿਹਦੇ ਕਰਕੇ ਤੁਸੀਂ ਦੂਰ ਹੋਏ ਬੈਠੇ ਹੋ? ਬੱਚਿਆਂ ਦੀ ਖਾਤਰ ਜ਼ਰੂਰ ਆਇਓ, ਤਾਂ ਜੋ ਰਲ ਮਿਲ ਕੇ ਆਪਾਂ ਇਸ ਪਰਿਵਾਰ ਨੂੰ ਵੀ ਦੁਬਾਰਾ ਉੱਠ ਕੇ ਖੜਾ ਹੋਣ ਦੇ ਵਿੱਚ ਇਹਨਾਂ ਦੇ ਸਾਥੀ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।